ਬੱਚਿਓ, ਤੁਹਾਡੀ ਹਫ਼ਤਾਵਾਰੀ ਅਭਿਆਸ ਸ਼ੀਟ ਹੈ। ਇਹਦੇ ਵਿੱਚੋਂ ਤੁਸੀਂ ਪ੍ਰਸ਼ਨਾਂ ਨੂੰ ਪੜ੍ਹ ਕੇ ਉਹਨੂੰ OMR ਜਿਹੜੀ ਤੁਹਾਡੀ ਸ਼ੀਟ ਆਉਂਦੀ ਹੈ, ਉਹਦੇ ਤੇ ਤੁਸੀਂ ਉਹਦਾ ਜਵਾਬ ਦੇਣਾ ਹੈ। ਪਤਾ ਲੱਗ ਗਿਆ ਸਾਰਿਆਂ ਨੂੰ ਬਾਈ? ਹਾਂਜੀ। ਇਹਨੂੰ ਵਿੱਚ ਪੜ੍ਹ ਕੇ ਜਿਹੜਾ ਸਹੀ ਜਵਾਬ ਹੈ, ਉਹ ਤੁਸੀਂ ਦਿਓਗੇ, ਤਾਂ ਕਿ ਤੁਹਾਡੇ ਜਿਹੜੇ ਮਾਰਕਸ ਆ, ਉਹ ਬਹੁਤ ਅੱਛੇ ਹੋਣ। ਠੀਕ ਹੈ? ਪਹਿਲਾਂ ਪ੍ਰਸ਼ਨ ਨੂੰ, ਪੈਰੇ ਨੂੰ ਧਿਆਨ ਨਾਲ ਪੜ੍ਹਨਾ ਹੈ, ਫਿਰ ਉਹਦਾ ਸਹੀ ਤਰੀਕੇ ਦੇ ਨਾਲ ਜਵਾਬ ਦੇਣਾ ਹੈ।
ਚੀਕੂ। ਚੀਕੂ। ਗਲਹਿਰੀ। ਗਲਹਿਰੀ। ਹਰ। ਹਰ। ਰੋਜ਼। ਰੋਜ਼। ਸਵੇਰੇ। ਸਵੇਰੇ। ਜਲਦੀ। ਜਲਦੀ। ਉੱਠਦੀ। ਉੱਠਦੀ। ਕੇ। ਕੇ। ਆਪਣੀ। ਆਪਣੀ। ਆਪਣੇ। ਆਪਣੇ। ਲਈ। ਲਈ। ਅਖਰੋਟ। ਅਖਰੋਟ। ਲੱਭਣ। ਲੱਭਣ। ਚਲੀ। ਚਲੀ। ਜਾਂਦੀ। ਜਾਂਦੀ। ਸੀ। ਸੀ। ਉਹ। ਉਹ। ਸਾਰਾ। ਸਾਰਾ। ਦਿਨ। ਦਿਨ। ਅਖਰੋਟ। ਅਖਰੋਟ। ਦੀ। ਦੀ। ਭਾਲ। ਭਾਲ। ਕਰ। ਕਰ। ਕੇ। ਕੇ। ਸ਼ਾਮ। ਸ਼ਾਮ। ਨੂੰ। ਨੂੰ। ਆਪਣੀ। ਆਪਣੀ। ਖੁੱਡ। ਖੁੱਡ। ਵਿੱਚ। ਵਿੱਚ। ਆਰਾਮ। ਆਰਾਮ। ਕਰਦੀ। ਕਰਦੀ। ਹੋਈ। ਹੋਈ।
ਚੀਕੂ ਗਲਹਿਰੀ ਸਵੇਰੇ ਕੀ ਲੱਭਣ ਜਾਂਦੀ ਸੀ? ਹਾਂ ਬੱਚੇ, ਠੀਕ, ਕੀ ਲੱਭਣ ਜਾਂਦੀ ਸੀ? ਅਖਰੋਟ। ਚਲੋ ਬੱਚੇ, ਠੀਕ ਹੈ। ਅਗਲਾ ਹੈ ਆਰਫ, ਚੀਕੂ ਦਾ ਸੁਭਾਅ ਕਿਹੋ ਜਿਹਾ ਸੀ? ਗੁੱਸੇ ਵਾਲਾ, ਮਜ਼ਾਕੀਆ, ਦੂਜਿਆਂ ਦੀ ਮਦਦ ਕਰਨ ਵਾਲਾ, ਝਗੜਾਲੂ।
ਦੂਜਿਆਂ ਦੀ ਮਦਦ ਕਰਨ ਵਾਲਾ।
ਦੂਜਿਆਂ ਦੀ
ਮਦਦ ਕਰਨ ਵਾਲਾ।
ਸ਼ਾਬਾਸ਼। ਸਹੀ ਕਥਨ ਦੀ ਚੋਣ ਕਰੋ। ਚੀਕੂ ਬਹੁਤ ਮਿਹਨਤੀ ਗਲਹਿਰੀ ਸੀ ਜਾਂ ਸ਼ੀਨੂ ਵੀ ਚੀਕੂ ਨਾਲ ਅਖਰੋਟ ਲੱਭਣ ਜਾਂਦੀ ਸੀ? ਸ਼ੀਨੂ ਤੇ ਚੀਕੂ ਦੋਨੇ ਇੱਕ ਹੀ ਖੁੱਡ ਵਿੱਚ ਰਹਿੰਦੀਆਂ ਹਨ। ਚੀਕੂ ਨੂੰ ਭੁੱਖ ਲੱਗਣ ਤੇ ਸ਼ੀਨੂ ਨੇ ਉਸ ਨੂੰ ਖਾਣਾ ਦਿੱਤਾ। ਭਾਰਤੀ।
ਚੀਕੂ ਬਹੁਤ ਮਿਹਨਤੀ ਗਲਹਿਰੀ ਸੀ।
ਚੀਕੂ ਬਹੁਤ ਮਿਹਨਤੀ ਗਲਹਿਰੀ ਸੀ।
ਗਲਹਿਰੀ ਸੀ।
ਅੱਗੇ, ਸਾਨੂੰ ਗਲਹਿਰੀ ਨੇ ਕੀ ਸਿੱਖਿਆ? ਗਲਹਿਰੀ ਨੇ ਕੀ ਸਿੱਖਿਆ? ਸ਼ੀਨੂ, ਗਲਹਿਰੀ ਨੇ ਕੀ ਸਿੱਖਿਆ? ਵੱਡਿਆਂ ਦਾ ਸਤਿਕਾਰ ਕਰੋ, ਸਾਨੂੰ ਕਿਸੇ ਨਾਲ ਲੜਨਾ ਨਹੀਂ ਚਾਹੀਦਾ, ਸਮੇਂ ਦੀ ਸਹੀ ਵਰਤੋਂ ਕਰਨੀ ਚਾਹੀਦੀ ਹੈ, ਇਮਾਨਦਾਰੀ ਚੰਗੀ ਨੀਤੀ ਆ।
ਸਮੇਂ ਦੀ ਕਦਰ ਕਰਨੀ ਚਾਹੀਦੀ ਹੈ।
ਸਮੇਂ ਦੀ
ਕਦਰ ਕਰਨੀ ਚਾਹੀਦੀ ਹੈ।
ਹਾਂ, ਗਲਹਿਰੀ ਸ਼ਬਦ ਦਾ ਬਹੁਵਚਨ ਚੁਣੋ। ਗਲਹਿਰੀ, ਗਲਹਿਰੀਆਂ, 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 ਗਲਹਿਰੀ, ਗਲਹਿਰੀਆਂ। ਕੀ ਹੋ ਗਿਆ?
ਗਲਹਿਰੀਆਂ।
ਹਾਹੇ ਨੂੰ ਸਿਹਾਰੀ ਪਾਈ, ਰਾਰੇ ਨੂੰ ਬਿਹਾਰੀ ਪਾਈ, ਆੜੀ ਕੰਨਾ ਉੱਤੇ ਬਿੰਦੀ, ਪਹਿਲਾ ਆ ਗਿਆ ਨਾ। ਠੀਕ ਹੈ ਬਾਈ ਬੱਚੇ, ਇਹ ਤੁਸੀਂ ਸਾਰਿਆਂ ਨੇ OMR sheet ਤੇ ਭਰ ਲੈਣਾ ਹੈ। OMR sheet ਤੇ ਭਰ ਕੇ ਫਿਰ ਉਹਦਾ ਤੁਸੀਂ ਸਾਰਿਆਂ ਦਾ ਐਵੇਂ ਸਹੀ ਤਰੀਕੇ ਦੇ ਨਾਲ ਜਵਾਬ ਦੇਣਾ ਹੈ। ਠੀਕ ਹੈ ਬੱਚੇ?
ਹਾਂਜੀ।
ਚੁੱਕ ਚੁੱਕ ਦੀ ਆਵਾਜ਼ ਕਰਦਿਆਂ ਆਪਣੇ ਮੂੰਹ ਕੋਲ ਗੋਲ-ਗੋਲ ਹੱਥ ਘੁਮਾ ਕੇ ਚੇਤਨ ਗਾ ਰਿਹਾ ਸੀ। ਇਸ ਦੇ ਘੰਟੀ ਨਾ ਟੱਲੀ, ਚੁੱਕ ਚੁੱਕ ਮੇਰੀ ਰੇਲ ਚੱਲੀ। ਅਚਾਨਕ ਉਹ ਚੀਕਿਆ, "ਆਹ ਰਾਹ 'ਚ ਕਿਹਨੇ ਗੋਹਾ ਸੁੱਟਤਾ? ਹਾਏ ਓਏ, ਥੋੜ੍ਹੀ ਜਿਹੀ ਤਾਂ ਬਚੀ ਸੀ, ਉਹ ਵੀ ਭਰ ਤੀ ਗੰਦਗੀ ਨਾਲ।" "ਓਏ, ਤੂੰ ਕਿਹਦੇ ਨਾਲ ਗੱਲਾਂ ਕਰੀ ਜਾਨੈਂ?" ਕਰਨ ਬੋਲਿਆ, "ਜਿਹਨੇ ਸਾਡੀ ਖੇਡਣ ਦੀ ਥਾਂ ਰੋਕ ਲਈ ਉਸ ਨਾਲ।" ਚੇਤਨ ਦੀ ਗੱਲ ਸੁਣ ਕੇ ਕਰਨ ਮੱਥੇ ਤੇ ਹੱਥ ਧਰ ਕੇ ਬੈਠ ਗਿਆ। ਫਿਰ ਚੇਤਨ ਗਾਉਣ ਲੱਗਿਆ, ਮੱਥੇ ਤੇ ਹੱਥ ਧਰਨਾ ਨਹੀਂ, ਛੁਕ ਛੁਕ ਨੇ ਫਿਰ ਤੁਰਨਾ ਨਹੀਂ। ਨਿਰਾਸ਼ ਹੋ ਕੇ ਕਰਨ ਨੇ ਕਿਹਾ, ਇਹ ਤਾਂ ਠੀਕ ਹੈ ਚੇਤਨ, ਪਰ ਹੁਣ ਛੁਕ ਛੁਕ ਕਿਵੇਂ ਚੱਲੂ? ਇੰਨੇ ਨੂੰ ਤਾਰੀ ਅਤੇ ਹਰੀ ਵੀ ਆ ਗਏ। ਚਾਰੇ ਦੋਸਤਾਂ ਨੇ ਰਲ ਕੇ ਆਪਣੀ ਖੇਡਣ ਵਾਲੀ ਥਾਂ ਸਾਫ਼ ਕੀਤੀ ਅਤੇ ਮੁੜ ਇਕੱਠੇ ਹੋ ਕੇ ਗਾਉਣ ਲੱਗੇ, ਇਸ ਦੇ ਘੰਟੀ ਨਾ ਟੱਲੀ, ਛੁਕ ਛੁਕ ਸਾਡੀ ਰੇਲ ਚੱਲੀ।
ਹਾਂ ਪੁੱਤ, ਇਹ ਪੈਰੇ ਦੇ ਵਿੱਚੋਂ ਆਪਾਂ ਪ੍ਰਸ਼ਨ ਦੇਣੇ ਆ, ਉੱਤਰ ਇਹਨਾਂ ਦੇ, ਠੀਕ ਹੈ? ਜਿਵੇਂ ਪਹਿਲਾ ਹੈ, ਉਪਰੋਕਤ ਵਾਰਤਾਲਾਪ ਪੜ੍ਹ ਕੇ ਹੇਠਾਂ ਦਿੱਤੇ ਪ੍ਰਸ਼ਨਾਂ ਦੇ ਸਹੀ ਵਿਕਲਪ ਤੇ ਗੋਲਾ ਲਾਓ। ਗੋਲਾ ਲਗਾਉਣਾ, ਆਪਾਂ ਗੋਲ ਚੱਕਰ ਲਗਾ ਦੇਣਾ ਹੈ। ਚੇਤਨ ਕੀ ਚਲਾ ਰਿਹਾ ਸੀ? ਹਾਂ ਪੁੱਤ, ਇਹਦਾ ਦੂਜਾ ਸਹੀ ਹੈ। ਕੀ ਚਲਾ ਰਿਹਾ ਸੀ? ਹਾਂ, ਚੇਤਨ ਕਿਉਂ ਚੀਕਿਆ ਸੀ? ਦੂਜੇ ਦਾ ਉਸ ਦੀ, ਇੱਕ ਮਿੰਟ, ਪਹਿਲਾ ਉਸ ਦੀ ਕਰਨ ਨਾਲ ਲੜਾਈ ਹੋ ਗਈ ਸੀ। ਦੂਜਾ, ਉਸ ਦੀ ਰੇਲ ਗੱਡੀ ਦੇ ਡੱਬੇ ਪਟੜੀ ਤੋਂ ਉਤਰ ਗਏ ਸੀ। ਤੀਜਾ, ਕਿਸੇ ਨੇ ਸਾਰਾ ਰਾਹ ਗੋਹੇ ਨਾਲ ਭਰ ਦਿੱਤਾ ਸੀ। ਚੌਥਾ, ਇਹਨਾਂ ਵਿੱਚੋਂ ਕੋਈ ਨਹੀਂ। ਹਾਂ ਪੁੱਤ, ਤੀਜਾ ਹੈ, ਕਿਸੇ ਨੇ ਸਾਰਾ ਰਾਹ ਗੋਹੇ ਨਾਲ ਭਰ ਦਿੱਤਾ ਸੀ। ਇਹਦਾ ਤੀਜਾ ਪ੍ਰਸ਼ਨ, ਮੱਥੇ ਤੇ ਹੱਥ ਧਰਨਾ ਨਹੀਂ, ਖਾਲੀ ਥਾਂ ਨੇ ਫਿਰ ਤੁਰਨਾ ਨਹੀਂ, ਖਾਲੀ ਥਾਂ। ਹਾਂਜੀ, ਪਹਿਲਾ ਇਹਦਾ ਗੱਡੀ ਹੈ, ਦੂਜਾ ਕਾਰ, ਤੀਜਾ ਛੁਕ ਛੁਕ, ਚੌਥਾ ਇਹਨਾਂ ਵਿੱਚੋਂ ਕਿਹੜਾ ਸਹੀ ਹੈ? ਛੁਕ ਛੁਕ। ਆਪਾਂ ਤੀਜੇ ਤੇ ਗੋਲਾ ਲਗਾਵਾਂਗੇ। ਅੱਗੇ ਚੌਥਾ, ਇਹ ਤਾਂ ਠੀਕ ਹੈ, ਪਰ ਹੁਣ ਛੁਕ ਛੁਕ ਕਿਵੇਂ ਚੱਲੂ? ਇਸ ਕਥਨ ਤੋਂ ਚੇਤਨ ਦਾ ਕੀ ਭਾਵ ਹੈ? ਹੁਣ ਰੇਲ ਗੱਡੀ ਖਰਾਬ ਹੋ ਗਈ, ਕਰਨ ਨੇ ਰੇਲ ਗੱਡੀ ਖੋਹ ਲਈ ਸੀ। ਤੀਜਾ, ਰੇਲ ਗੱਡੀ ਦੇ ਚੱਲਣ ਦੀ ਜਗ੍ਹਾ ਤੇ ਕਿਸੇ ਨੇ ਗੋਹਾ ਸੁੱਟ ਦਿੱਤਾ ਸੀ। ਚੌਥਾ, ਉਪਰੋਕਤ ਸਾਰੇ। ਇਹਦਾ ਤੀਜਾ ਸਹੀ ਜਵਾਬ ਹੈ, ਇਸ ਤੇ ਆਪਾਂ ਗੋਲਾ ਲਗਾ ਦੇਵਾਂਗੇ। ਅੱਗੇ ਚੌਥਾ, ਮੱਥੇ ਤੇ ਹੱਥ ਧਰਨ ਦਾ ਕੀ ਅਰਥ ਹੋਵੇਗਾ? ਸਿਰ ਦੁਖਣਾ, ਸੋਚੀਂ ਪੈ ਜਾਣਾ, ਰੋਣ ਲੱਗ ਜਾਣਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਹਾਂ।